ਬਹੁਤ ਗਰਮੀ ਆ, ਬਹੁਤ ਗਰਮੀ ਆ, ਬਹੁਤ ਗਰਮੀ ਆ। ਰੱਬਾ ਪਾਵੇ ਮੀਂਹ।
ਨਾ ਨਾ, ਮੀਂਹ ਨਾ ਪਾਈ ਯਾਰ, ਹਜੇ ਤਾਂ ਰੱਬ ਕੋਲੇ ਹੀ ਪਾਵੇ।
ਕੋਲੇ ਪਾਵੇ?
ਹੋਰ।
ਆ, ਕੋਲੇ ਨਹੀਂ, ਮੀਂਹ ਪਾਵੇ।
ਨਹੀਂ ਨਹੀਂ, ਤੈਨੂੰ ਨਹੀਂ ਪਤਾ ਹੈਗਾ, ਜੱਟ ਬਹੁਤ ਤੰਗ ਕਰਦੇ ਨੇ ਬਾਈ।
ਸਿੰਬਲੇ ਵਾਲੀ। ਉਹ ਲੈ, ਜ਼ਿਮੀਦਾਰਾਂ ਦਾ ਫਾਇਦਾ ਹੀ ਆ।
ਨਾ ਨਾ, ਮੇਰੇ ਲਵੇ ਲੱਗਿਆ ਜੀ ਸੀਰੀ, ਦਿਹਾੜੀ ਆਇਆ ਸੀ ਭਜਾਤਾ।
ਪਾਣੀ ਮਿਲੂਗਾ ਫ੍ਰੀ ਦਾ।
ਜਿੰਨਾ ਚਿਰ ਹੁਣ ਰੱਬ ਉਹਨਾਂ ਦਾ ਨਹੀਂ ਭਜਦਾ, ਰੱਬ ਵੀ ਨਹੀਂ ਮੀਂਹ ਪਾਉਂਦਾ।
ਚਕਾੜ ਆ ਸੀ।
ਆਪਾਂ ਗੱਲ ਕਰਦੇ ਆਂ ਬਈ, ਜਦੋਂ ਜੱਟ ਦਾ ਸੀਰੀ ਭਜਾਤਾ, ਜੱਟ ਵੀ ਔਖਾ ਸੀ। ਕਹਿੰਦਾ ਰੱਬਾ ਗਵਾਂਢੀਆਂ ਦੇ ਵੀ ਭਜਾ ਦੇਵੇ। ਕਹਿੰਦਾ ਫੇਰ ਸਵਾਦ ਜਦੋਂ ਉਹ ਗਰਮੀ 'ਚ ਚ ਮੱਚਣਗੇ ਤੇ ਜਦੋਂ ਕੰਮ ਨਾ ਨਿਬੜਿਆ। ਤੇ ਇਹੀ ਗੱਲ ਸੀਗੀ ਬਈ, ਐਂ ਕੋਈ ਪੁਰਾਣੇ ਸਮੇਂ ਦੀ ਗੱਲ ਆ, ਕੋਈ ਬੰਦਾ ਸਾਧ ਲਵੇ ਜਾਂਦਾ ਹੁੰਦਾ ਸੀ। ਸਾਧ ਲਵੇ ਜਾਂਦਾ ਸੀ, ਸਾਧ ਨੇ ਉਹਨੂੰ ਵਰ ਦੇਤਾ। ਵਰ ਕੀ ਦਿੱਤਾ? ਵਰ ਦਿੱਤਾ ਉਹਨੂੰ ਵੀ ਤੈਨੂੰ ਅੱਜ ਤੋਂ ਬਾਅਦ ਵੀ ਜਿਹੜੀ ਚੀਜ਼ ਤੂੰ ਕਹੇਗਾ ਵੀ ਉਹੀ ਤੈਨੂੰ ਹਾਜ਼ਰ ਹੋ ਜਾ ਕਰੂ, ਪਰ ਇਹ ਗੱਲ ਆ ਵੀ ਜੇ ਤੇਰੇ ਕੋਲ ਤੈਨੂੰ ਮਿਲੂਗੀ ਤੇ ਗਵਾਂਢੀ ਨੂੰ ਉਹਦੀਆਂ ਇੱਕ ਦੀਆਂ ਦੋ ਮਿਲਣਗੀਆਂ। ਚਲੋ ਪਹਿਲਾਂ ਤਾਂ ਉਹਨੂੰ ਕੁਛ ਨਾ ਹੋਇਆ ਭਾਈ, ਠੀਕ ਆ। ਚਲੋ ਉਹਨੇ ਮਿਹਨਤ ਕਰੀ, ਕਰਨ ਦੇ ਬਾਵਜੂਦ ਉਹ ਇੱਕ ਮੱਝ ਆਪਦੇ ਘਰੇ ਲਿਆਇਆ। ਜਦੋਂ ਇੱਕ ਮੱਝ ਲਿਆਇਆ ਤਾਂ ਗਵਾਂਢੀ ਦੋ ਲਿਆਇਆ, ਆਟੋਮੈਟਿਕ ਹੀ ਸੀਗਾ। ਤੇ ਉਹਦੇ ਇੱਕ ਮੁੰਡਾ ਹੋ ਗਿਆ ਤਾਂ ਗਵਾਂਢੀਆਂ ਦੇ ਦੋ ਹੋ ਗਏ। ਤੇ ਉਹ ਕਹਿੰਦਾ ਤਰੱਕੀ ਕਰਨ ਲੱਗ ਗਿਆ ਆਪਣੇ ਨੂੰ ਵੱਧ ਗਵਾਂਢੀ ਤਾਂ ਜਿਵੇਂ ਮਰਜ਼ੀ ਲਾ ਲਾ, ਜੈਲਸੀ ਲਾ ਲਾ। ਤਾਂ ਜਦੋਂ ਉਹਨੇ ਵੀ ਉਹਦੇ ਯਾਦ ਆਇਆ ਵੀ ਆਪਾਂ ਨੂੰ ਤਾਂ ਸਾਧੂ ਨੇ ਵਰ ਦਿੱਤਾ ਸੀ, ਵੀ ਫੇਰ ਵੀ ਵਰ ਦਿੱਤਾ ਸੀ, ਕਹਿੰਦਾ ਚੱਲ ਵਰ ਦਾ ਤਾਂ ਵਧੀਆ ਕਰਿਆ ਸਾਧੂ ਨੇ, ਪਰ ਆਪਾਂ ਤਾਂ ਗੁਆਂਢੀਆਂ ਤੋਂ ਫਿਰ ਜੈਲਸੀ ਸੀਗੀ। ਕਹਿੰਦਾ ਰੱਬਾ ਮੇਰੇ ਬਾਰ 'ਚ ਇੱਕ ਖੂਹ ਲੱਗ ਜੇ। ਤਾਂ ਗਵਾਂਢੀ ਦੇ ਆਟੋਮੈਟਿਕ ਹੀ ਦੋ ਲੱਗਣੇ ਸੀਗੇ, ਗਵਾਂਢੀ ਦੇ ਬਾਰ 'ਚ ਦੋ ਖੂਹ ਲੱਗ ਗਏ। ਕਹਿੰਦਾ ਗਵਾਂਢੀ ਤਾਂ ਫੇਰ ਵੀ ਨਿੰਗ ਜਾਂਦਾ ਬਚ ਕੇ। ਕਹਿੰਦਾ ਜਦੋਂ ਉਹਨੂੰ ਦੀਂਦਾ ਗਾ, ਕਹਿੰਦਾ ਰੱਬਾ ਮੇਰੀ ਇੱਕ ਅੱਖ ਫੁੱਟ ਜੇ। ਕਹਿੰਦਾ ਸਾਲੀਆਂ ਗਵਾਂਢੀ ਦਾ ਦੋ ਫੁੱਟਣੀ, ਕਹਿੰਦਾ ਆਪੇ ਖੂਹ 'ਚ ਡਿੱਗ ਪਏ ਮਰ ਪੂ। ਅੱਜ ਕੱਲ ਵੀਰੇ ਇਹੋ ਜਿਹੀ ਜੈਲਸੀ ਆ ਲੋਕਾਂ 'ਚ। ਆਪਾਂ ਮੀਂਹ ਬਾਰੇ ਦੱਸੀ ਸੀ ਗੱਲ ਵੀ ਅਗਲਾ ਕਹਿੰਦਾ ਚੱਲ ਤੇਰਾ ਤਾਂ ਸੀਰੀ ਭੱਜ ਗਿਆ ਭੱਜ ਗਿਆ, ਵੀ ਤੂੰ ਗਵਾਂਢੀ ਨੇ ਕਿਉਂ ਭਜਾਉਣਾ, ਵੀ ਨਾ ਠੰਡ ਤੈਨੂੰ ਵੀ ਹੋਊਗੀ ਨਾਲ ਹੀ। ਕਹਿੰਦਾ ਵੀ ਮੀਂਹ ਨਾ ਪਾਈ ਰੱਬਾ, ਗਵਾਂਢੀਆਂ ਦੇ ਵੀ ਭਜਾ ਦੇ। ਅੱਜ ਕੱਲ ਇਹੋ ਜਿਹੀ ਸੋਚ ਆ ਵੀਰੇ ਲੋਕਾਂ ਦੀ।